ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਮੇਰਾ ਗੁਰਮੇਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
Deepgarh.
ਹਾਂਜੀ, ਇੱਥੇ ਥਾਣੇ 'ਚ ਇਕੱਠ ਕਰਿਆ।
ਇਕੱਠ ਜੇ ਮੋਟਰਸਾਈਕਲ ਤਾਂ ਫੜ ਲਿਆ ਉਹਨਾਂ ਦਾ, ਸਾਰੇ ਪਿੰਡ ਦੀਆਂ ਤਾਰਾਂ ਵੱਢ ਕੇ ਨਿੱਤ ਲੈ ਜਾਂਦੇ ਆ।
ਠੀਕ।
ਹੁਣ ਇਹਨੂੰ ਥੋੜ੍ਹਾ ਤੁਹਾਨੂੰ ਕਹਿਣਾ ਹੈ ਅਸੀਂ ਵੀ ਬੰਦੇ ਹੱਥ ਨੂੰ ਚੱਕ ਲਓ, ਨਹੀਂ ਕੱਲ੍ਹ ਨੂੰ ਧਰਨਾ ਲਾਵਾਂਗੇ ਇੱਥੇ।
ਜੇ ਨਾ ਕੋਈ ਕਾਰਵਾਈ
ਹਾਂ, ਕਾਰਵਾਈ ਨਾ ਕਰੀ ਮੁੜ ਕੇ ਧਰਨਾ ਲਾਵਾਂਗੇ ਇੱਥੇ।
ਠੀਕ ਹੈ, ਕੀ ਵਿਸ਼ਵਾਸ ਹੋਇਆ?
ਜਵਾਬ ਆਇਆ ਵੀ ਕਹਿੰਦੇ ਹੱਥ ਨੂੰ ਬੰਦੇ 'ਚ ਫੜ ਲਾਂਗੇ।
ਠੀਕ ਹੈ। ਮੋਟਰਸਾਈਕਲ?
ਮੱਦੋ ਕਹਿੰਦਾ ਮੋਟਰਸਾਈਕਲ ਹੈ।
ਠੀਕ।
ਚੂੜ ਚੱਕਦੇ ਤੋਂ ਲਿਆ ਵਾ ਮੋਟਰਸਾਈਕਲ ਇਹ, ਸਾਰਾ ਕੁਝ ਕਾਗਜ਼ ਕੂਗਜ਼ ਵਿੱਚ ਹੈ ਜੀ ਇਹਦੇ।
ਹਾਂਜੀ, ਕੀ ਨਾਮ ਵੀਰੇ?
ਕਰਮ ਸਿੰਘ ਆ ਜੀ। ਹਾਂਜੀ, ਸਾਡੇ ਚਾਰ ਚਾਰ ਵਾਰੀ ਤਾਰਾਂ ਵੱਢੀਆਂ ਗਈਆਂ ਜੀ ਖੇਤਾਂ ਦੇ ਵਿੱਚੋਂ ਤੇ ਬੰਦਿਆਂ ਦਾ ਪਤਾ ਨਹੀਂ ਲੱਗਿਆ, ਪਰ ਹੁਣ ਪਤਾ ਲੱਗਿਆ ਜੀ ਮੋਟਰਸਾਈਕਲ ਫੜਿਆ ਗਿਆ ਹੁਣ। ਤੇ ਨੁਕਸਾਨ ਬਹੁਤ ਕਰਦਾ ਸਾਨੂੰ, ਮੰਜੇ ਵੀ ਸਾਡੇ ਬਚਾ ਦਿੰਦੇ ਆ ਖੇਤਾਂ 'ਚ। ਚੌਥੀ ਗੇਰ ਤਾਰਾਂ ਹੁਣ ਵੱਢੀਆਂ ਗਈਆਂ ਸਾਡੀਆਂ ਜੀ।
ਹੁਣ ਪਤਾ ਕਿਵੇਂ ਲੱਗਿਆ?
ਹੁਣ ਰਾਤ ਨੂੰ ਅਸੀਂ ਬੈਠ ਕੇ ਰੱਖੀ ਜੀ ਉੱਥੇ, ਫਿਰ ਪਤਾ ਲੱਗਿਆ ਜੀ ਮੋਟਰਸਾਈਕਲ ਦਾ।
ਮੇਰਾ ਪਿੰਡ ਦੀਪਗੜ੍ਹ, ਦੀਪਗੜ੍ਹ ਮੌਜੂਦਾ ਸਰਪੰਚ ਆ। ਰਾਤ 11 ਵਜੇ ਸਾਡੇ ਪਿੰਡ ਦਾ ਪਹਿਰਾ ਹੁੰਦਾ ਸੀ, ਮੋਟਰਾਂ ਤੇ ਲਾਇਆ ਵਾ। ਉਹ ਬੰਦੇ ਰਾਤ 11 ਵਜੇ ਤੇ ਆਪਦਾ ਮੋਟਰਸਾਈਕਲ ਕਣਕ ਦੇ ਵਿੱਚ ਖੜਾ ਕੇ ਤਾਰਾਂ ਵੱਢਣ ਜਾ ਰਹੇ ਸੀ ਤੇ ਫਿਰ ਜਦੋਂ ਪਿੰਡੋਂ ਅਸੀਂ ਇਕੱਠੇ ਹੋਏ ਤਾਂ ਬੰਦੇ ਦਾ ਭੱਜ ਗਏ ਜੀ ਤੇ ਮੋਟਰਸਾਈਕਲ ਫੜਿਆ ਗਿਆ ਜੀ ਉਹਨਾਂ ਦਾ, ਤੇ ਉਹਨਾਂ ਕੋਲ ਸਮਾਨ ਸੀ ਸਾਰਾ ਕੁਝ, ਉਹ ਵੀ ਫੜਿਆ ਗਿਆ ਜੀ।
ਹੁਣ ਥਾਣੇ 'ਚ ਇਕੱਠ ਕਰਿਆ, ਇੱਥੇ ਕੀ ਕਹਿੰਦੇ ਪ੍ਰਸ਼ਾਸਨ?
ਇੱਥੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਹੈ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਬਹੁਤ ਅਸੀਂ ਦੁਖੀ ਹਾਂ, ਸਾਡੀ ਕਿਸੇ ਮੋਟਰ ਦੀ ਤਾਰ ਨਹੀਂ ਛੱਡੀ, ਕਿਸੇ ਦਾ ਸਟਾਰਟਰ ਨਹੀਂ ਛੱਡਿਆ ਜੀ।
ਇਹ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਲੈ ਕੇ ਵੱਢ
ਹੁਣ ਸਾਨੂੰ ਇਹ ਡਰ ਆ ਜੀ, ਉਹ ਰਾਤ ਨੂੰ ਮੰਜੇ ਇਕੱਠੇ ਕਰਕੇ ਅੱਗ ਲਾ ਕੇ ਤਾਂਬਾ ਕੱਢਦੇ ਆ ਜੀ। ਕਣਕਾਂ ਪੱਕੀਆਂ ਪਈਆਂ ਵੀ ਸਾਡੀਆਂ ਕਣਕਾਂ ਹੀ ਨਾ ਮਚਾ ਦੇਣਾ ਜੀ। ਸਾਨੂੰ ਤਾਂ ਇਹ ਬਹੁਤ ਵੱਡਾ ਡਰ ਆ ਜੀ।
ਤੇ ਕੀ ਕੀ ਬਰਾਮਦ ਹੋਇਆ ਉਹਨਾਂ ਕੋਲ ਜਿਹੜਾ ਛੱਡ ਕੇ ਗਿਆ?
ਉਹਨਾਂ ਤੋਂ ਰਾਤ ਜੀ ਇੱਕ ਤਾਂ ਕੰਡਾ ਹੋਇਆ ਜੀ, ਕੁਛ ਸਮਾਨ ਵੱਢਣ ਵਾਲਾ ਸੀ ਉਹ ਕੁਛ ਤਾਂ ਲੈ ਲੂ ਗਏ ਸੀ ਉਹ ਨਾਲ, ਕੁਛ ਸਾਨੂੰ ਮਿਲਿਆ ਜੀ, ਕੁਛ ਤੇ ਮੋਟਰਸਾਈਕਲ ਮਿਲਿਆ ਜੀ ਉਹਨਾਂ ਤੋਂ। ਤੇ ਉਹਨਾਂ ਦੇ ਕੱਪੜੇ ਸੀ ਲੋਰਾਂ ਲੂਰਾਂ, ਉਹ ਬਦਲ ਬਦਲ ਕੇ ਜਾਂ ਤਾਂ ਜਾਂਦੇ ਹੋਣਗੇ, ਜਾਣ ਵੇਲੇ ਹੋਰ ਪਾਉਂਦੇ ਹੋਣਗੇ, ਆਉਣ ਵੇਲੇ ਹੋਰ ਪਾਉਂਦੇ ਹੋਣਗੇ ਜੀ ਕੋਈ।
ਉਹ ਬਰਾਮਦ ਹੋਇਆ।
ਹਾਂ।